ਆਹ ਜਿਹੜਾ Punjab ਦੇ ਵਿੱਚ ਇਸ ਵਕਤ ਰਾਜ ਅਨਿਆਏ ਦਾ, ਜ਼ੁਲਮ ਦਾ, ਭ੍ਰਿਸ਼ਟਾਚਾਰ ਦਾ, ਬੁਲਡੋਜ਼ਰ ਪੋਲਿਟਿਕਸ ਦਾ, ਪੁਲਿਸ ਰਾਜ ਦਾ, ਇਸ ਲਈ ਸ਼ਹਾਦਤ ਦਿੱਤੀ ਸੀ ਅਸੀਂ ਸਾਰਿਆਂ ਨੇ? ਜਾਂ ਸਾਡੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਆਪਣੇ ਕਿਸਾਨਾਂ ਦੇ ਸਿਰ ਕੁਚਲ ਰਹੀ ਹਨ, ਉਹਨਾਂ ਨੂੰ ਕਦੀ ਆਤੰਕਵਾਦੀ ਕਹਿੰਦੀ ਆ, ਕਦੀ ਦੇਸ਼ ਤੋਂ ਵਿਰੋਧੀ ਕਹਿੰਦੀ ਆ, ਕਦੀ ਖਾਲਿਸਤਾਨੀ ਕਹਿੰਦੀ, ਇਹਨਾਂ ਵਾਸਤੇ ਅਸੀਂ ਇਸ ਦੇਸ਼ ਦੀ ਸਰਕਾਰ ਦੇ ਵਾਸਤੇ ਆਪਣੇ ਦੇਸ਼ ਦੀ ਆਜ਼ਾਦੀ ਵਿੱਚ ਅਸੀਂ ਸ਼ਹਾਦਤ ਦਿੱਤੀ, ਉਹ ਰੋਂਦੇ ਹੋਣੇ ਸੀਗੇ। ਅੱਜ ਹੋ ਕੀ ਰਿਹਾ ਸਾਡੇ Punjab ਦੇ ਵਿੱਚ? ਇਸ ਤੋਂ ਪਹਿਲਾਂ ਕਿ ਮੈਂ ਕਿਸਾਨੀ ਦੀ ਗੱਲ ਕਰਾਂ, ਅੱਜ ਹੋ ਕੀ ਰਿਹਾ? ਅੱਜ ਜਿਸ ਢੰਗ ਦੇ ਨਾਲ ਭਗਵੰਤ ਮਾਨ ਨੇ ਬਿਨਾਂ ਵਜ੍ਹਾ ਕਿਸਾਨੀ ਅੰਦੋਲਨ ਨੂੰ ਕੁਚਲਿਆ, ਸਰਕਾਰੀ ਤੰਤਰ ਪੁਲਿਸ ਦੇ ਸਹਾਰੇ ਤੇ ਬੁਲਡੋਜ਼ਰ ਦੇ ਰਾਹੀਂ ਉਹਨਾਂ ਦੇ ਸਾਰਾ ਧਰਨਾ ਜਿਹੜਾ ਖਨੌਰੀ ਦਾ ਤੇ ਸ਼ੰਭੂ ਦਾ ਉਠਾਇਆ, ਇਹ ਕਿਉਂ ਉਠਾਇਆ? ਭਗਵੰਤ ਮਾਨ ਦੀ ਤਾਂ ਲੜਾਈ ਨਹੀਂ ਸੀ ਇਹਨਾਂ ਦੇ ਨਾਲ। ਇਸ ਤੋਂ ਪਹਿਲਾਂ ਕਾਂਗਰਸ ਦੀਆਂ ਸਰਕਾਰਾਂ ਨੇ ਕਿਸੇ ਕਿਸਾਨ ਨੂੰ ਝਰੀਟ ਨਹੀਂ ਮਾਰੀ, ਉਹਨੂੰ ਕੀ ਲੋੜ ਪੈਗੀ? ਮੇਰਾ ਮੰਨਣਾ ਵਾ ਕਿ ਕੇਜਰੀਵਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਮੂਹਰੇ ਗੋਡੇ ਟੇਕ ਗਿਆ ਵਾ। ਇਹਦੇ ਸ਼ਰਾਬ ਦੇ ਘੁਟਾਲੇ ਦੇ ਕੇਸ ਔਰ ਜਿਹੜਾ ਉਹਦਾ ਹੁਣ ਸ਼ੀਸ਼ ਮਹਿਲ ਦਾ ਕੇਸ ਆ, ਮਨੀਸ਼ ਸਿਸੋਡੀਆ ਜਿਹਦੇ ਤੇ 1300 ਕਰੋੜ ਕਲਾਸਰੂਮ ਘੁਟਾਲੇ ਦੇ FIR ਦੇ ਹੁਕਮ ਹੋਏ ਨੇ, ਸਤਿੰਦਰ ਜੈਨ ਦੇ ਉੱਤੇ ਹੁਕਮ ਹੋਏ ਨੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਅਗਲੀ ਵਾਰੀ ਕੇਜਰੀਵਾਲ ਦੀ ਦੁਬਾਰਾ ਹੈ। ਤੇ ਇਹ ਕੇਜਰੀਵਾਲ ਉਹੀ ਆ ਜਿਹੜਾ ਦਿੱਲੀ ਦੇ ਲੋਕਾਂ ਨੂੰ ਕਹਿੰਦਾ ਸੀਗਾ ਜਦੋਂ ਅਸਤੀਫਾ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ ਕਿ ਮੈਂ ਹੁਣ ਦਿੱਲੀ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਉਸ ਦਿਨ ਬੈਠੂੰਗਾ ਜਿੱਦਣ ਦਿੱਲੀ ਦੇ ਲੋਕ ਮੇਰੇ ਹੱਕ ਵਿੱਚ ਫਤਵਾ ਦੇਣਗੇ, ਮੈਨੂੰ ਕੱਟੜ ਇਮਾਨਦਾਰ ਗਰਦਾਨਣਗੇ। ਤੇ ਦਿੱਲੀ ਦੇ ਲੋਕਾਂ ਨੇ ਫਤਵਾ ਦੇਤਾ, ਹਰਾ ਕੇ ਨਾ ਸਿਰਫ ਝਾੜੂ ਦੀ ਸਰਕਾਰ ਹਰਾਈ, ਉਹਦੀ ਸੀਟ ਹਰਾਈ। ਭਗਵੰਤ ਮਾਨ ਵੱਲੋਂ, ਆਏ ਦੇ ਮੰਤਰੀਆਂ ਸੰਤਰੀਆਂ ਵੱਲੋਂ, ਅਖੇ ਜੀ ਜਿੱਥੇ ਤੁਹਾਡੀ ਲੜਾਈ ਆ ਉੱਥੇ ਜਾ ਕੇ ਬੈਠੋ ਦਿੱਲੀ 'ਚ, ਅਸੀਂ ਤੁਹਾਡੇ ਨਾਲ ਬੈਠਾਂਗੇ। ਉਹ ਯਾਰੋ, ਆਪਾਂ ਨੂੰ ਮੂਰਖ ਸਮਝਦੇ ਨੇ ਇਹ ਸਾਰੇ। ਇਹਨਾਂ ਨੂੰ ਪੁੱਛੋ ਕਿ ਜਿਹੜਾ ਮੋਰਚਾ ਲੱਗਿਆ ਸ਼ੰਭੂ ਤੇ ਖਨੌਰੀ ਵਿੱਚ, ਉਹ ਕਿੱਥੇ ਜਾਣਾ ਚਾਹੁੰਦੇ ਸੀ? ਦਿੱਲੀ ਜਾਣਾ ਚਾਹੁੰਦੇ ਸੀਗੇ। ਉਹਨਾਂ ਨੂੰ ਰੋਕਿਆ ਕਿਹਨਾਂ ਨੇ? ਹਰਿਆਣਾ ਦੀ ਸਰਕਾਰ ਨੇ ਘੱਗਰ ਦੇ ਪੁਲ ਦੇ ਉੱਤੇ ਬਕਾਇਦਾ ਦੀਵਾਰ ਕੰਧ ਖੜੀ ਕੀਤੀ, ਕਿੱਲ ਗੱਡੇ, ਬੈਰੀਕੇਡ ਲਾਏ, ਗੋਲੀਆਂ ਚਲਾਈਆਂ, ਅਥਰੂ ਗੈਸ ਸੁੱਟੇ। ਉੱਥੇ ਰੋਕਿਆ ਕਿਹਨੇ ਉਹਨਾਂ ਨੂੰ ਦਿੱਲੀ ਜਾਣ ਤੋਂ? ਸਰਕਾਰਾਂ ਨੇ। ਔਰ ਭਗਵੰਤ ਮਾਨ ਨੇ ਉਹਦਾ ਸਾਥ ਦਿੱਤਾ। ਵਰਨਾ ਕਿਸਾਨ ਕਹਿੰਦੇ ਨੇ ਕਿ ਸਾਨੂੰ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਰਾਮਲੀਲਾ ਮੈਦਾਨ ਵਿੱਚ ਜਾਣ ਦਿਓ, ਜਿੱਥੇ ਸਾਰੇ ਦੇਸ਼ ਦੇ ਲੋਕੀ ਬੈਠ ਕੇ ਆਪਣਾ ਜਿਹੜਾ ਧਰਨਾ ਮੁਜ਼ਾਹਰਾ ਸ਼ਾਂਤਮਈ ਢੰਗ ਨਾਲ ਕਰ ਸਕਦੇ ਨੇ, ਲੇਕਿਨ ਉੱਥੇ ਜਾਣ ਹੀ ਨਹੀਂ ਦਿੱਤਾ। ਪਰ ਇੱਥੇ ਕਹੀ ਜਾਂਦੇ ਨੇ ਕਿ ਸਾਡਾ ਵਪਾਰ ਖਤਮ ਹੋ ਗਿਆ, ਜਿਵੇਂ ਇੱਥੋਂ ਕਿਹਾ ਗਿਆ ਆ ਕੁਲਤਾਰ ਸਿੰਘ ਸੰਧਵਾਂ, ਸਾਰੇ ਇਹਨਾਂ ਦੇ ਜਿਹੜੇ ਬੋਗਸ ਬੰਦੇ ਨੇ ਬੋਕਰ ਪਾਰਟੀ ਦੇ, ਉਹ ਕੀ ਕਰਦੇ ਨੇ? ਪਿੱਛੇ ਆਓ ਇੱਧਰ ਸਾਈਡ ਤੇ ਆ ਜਾਓ ਪਲੀਜ਼। ਉਹ ਕੀ ਕਰਦੇ ਨੇ?
ਅਖੇ ਸਾਡਾ ਵਪਾਰ ਖਰਾਬ ਹੋ ਗਿਆ, ਅਖੇ ਸ਼ੰਭੂ ਨੇ Punjab ਦੇ ਵਿੱਚ ਬੇਰੁਜ਼ਗਾਰੀ ਪੈਦਾ ਕਰਤੀ। ਸੰਧਵਾਂ ਕੱਲ੍ਹ ਝੂਠ ਬੋਲ ਗਿਆ, ਵਿਧਾਨ ਸਭਾ 'ਚ ਮੁੱਕਰ ਗਿਆ। ਉੱਥੇ ਇਹਦਾ ਬਿਆਨ ਹੈ ਜਿਹੜਾ ਪ੍ਰਗਟ ਸਿੰਘ ਨੇ ਦਿਖਾਇਆ ਕਿ Punjab ਦੇ ਵਿੱਚ ਨਸ਼ੇ ਕਿਸਾਨਾਂ ਦੇ ਧਰਨਿਆਂ ਕਰਕੇ ਆ, Punjab ਦੇ ਵਿੱਚ ਬੇਰੁਜ਼ਗਾਰੀ ਕਿਸਾਨਾਂ ਦੇ ਧਰਨਿਆਂ ਕਰਕੇ ਆ, Punjab ਦਾ ਵਪਾਰ ਇਸ ਲਈ ਖਤਮ ਹੋ ਰਿਹਾ ਕਿਉਂਕਿ ਸ਼ੰਭੂ ਦੇ ਵਿੱਚ ਕਿਸਾਨ ਬੈਠੇ। ਲੈ ਦੱਸੋ ਯਾਰ, ਇਹ ਕੋਈ ਦਲੀਲ ਹੈ? ਹੁਣ ਆ ਜਾਓ ਤੁਸੀਂ ਅਗਲੀ, ਜਿਹੜਾ ਮੈਂ ਬੁਲਡੋਜ਼ਰ ਕਿਹਾ, ਬੁਲਡੋਜ਼ਰ ਦੀ ਰਾਜਨੀਤੀ ਕਿੱਥੋਂ ਚੁੱਕੀ ਹੈ ਇਹਨਾਂ ਨੇ? ਉੱਤਰ ਪ੍ਰਦੇਸ਼ ਦੀ ਸਰਕਾਰ, ਯੋਗੀ ਬੀਜੇਪੀ ਦੀ ਸਰਕਾਰ ਇਸੇ ਤਰ੍ਹਾਂ ਨਾਲ ਬਾਰਡਰ ਬੁਲਡੋਜ਼ਰ ਚਲਾ ਰਹੀ ਸੀ, ਗੈਂਗਸਟਰਾਂ ਦੇ ਘਰ ਢਾਹ ਰਹੀ ਸੀ। ਸੁਪਰੀਮ ਕੋਰਟ ਨੇ ਰੋਕਿਆ ਉਹਨਾਂ ਨੂੰ ਕਿ ਤੁਸੀਂ ਕਿਸੇ ਬਿਨਾਂ ਪ੍ਰਣਾਲੀ ਪ੍ਰੋਪਰ ਮੁਕੱਦਮਾ ਚਲਾਉਣ ਤੋਂ ਬਗੈਰ ਤੁਸੀਂ ਕਿਸੇ ਦਾ ਘਰ ਨਹੀਂ ਢਾਹ ਸਕਦੇ। ਲੇਕਿਨ ਇਹਨਾਂ ਨੇ ਉਹੀ ਬੀਜੇਪੀ ਦੀ ਨੀਤੀ ਚੱਕ ਕੇ Punjab ਦੇ ਵਿੱਚ ਪਿਛਲੇ ਦਿਨਾਂ 'ਚ ਨਾ ਸਿਰਫ ਨਸ਼ੇ ਦੀ ਆੜ ਵਿੱਚ ਮਾਤੜਾਂ ਦੇ ਘਰ ਢਾਏ ਨੇ। ਅਸੀਂ ਨਸ਼ੇ ਦੇ ਸਖਤ ਖਿਲਾਫ ਹਾਂ।